ਪੰਜਾਬੀ ਇੰਡਸਟਰੀ ਦੀ ਮਸ਼ਹੂਰ ਅਦਾਕਾਰਾ ਤਾਨੀਆ, ਜਿਨ੍ਹਾਂ ਦੀਆਂ ਫਿਲਮਾਂ ਕਾਫੀ ਚਰਚਾਵਾਂ ਦੇ ਵਿੱਚ ਰਹਿੰਦੀਆਂ ਨੇ, ਪਰ ਨਾਲ ਹੀ ਇੱਕ ਇਹੋ ਜਿਹੀ ਖਬਰ ਉਹਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆਈ ਹੈ, ਜਿਸ ਨੂੰ ਸੁਣਨ ਤੋਂ ਬਾਅਦ ਹਰ ਕੋਈ ਹੈਰਾਨ ਹੋ ਗਿਆ। ਦਰਅਸਲ ਉਹਨਾਂ ਦੇ ਪਿਤਾ ਨੂੰ ਸਰੇਆਮ ਹੀ ਦਿਨ ਦਿਹਾੜੇ ਗੋਲੀਆਂ ਮਾਰ ਦਿੱਤੀਆਂ ਗਈਆਂ ਨੇ। ਇਹ ਘਟਨਾ ਦੁਪਹਿਰ 1 ਵਜੇ ਦੇ ਕਰੀਬ ਵਾਪਰੀ ਹੈ, ਜਦੋਂ ਇਲਾਕੇ ਦੇ ਮਸ਼ਹੂਰ ਡਾਕਟਰ ਅਨੀਲਜੀਤ ਕੰਬੋਜ ਸ਼ਹਿਰ ਦੇ ਮੇਨ ਚੌਂਕ ਦੇ ਨੇੜੇ ਆਪਣੇ ਹਰਬੰਸ ਨਰਸਿੰਗ ਹੋਮ ਦੇ ਵਿੱਚ OPD ਦੇ ਲਈ ਬੈਠੇ ਹੋਏ ਸਨ। ਡਾਕਟਰ ਅਨੀਲਜੀਤ ਕੰਬੋਜ ਤੇ ਅਣਪਛਾਤਿਆਂ ਦੇ ਵੱਲੋਂ ਮੋਟਰਸਾਈਕਲ ਸਵਾਰ ਜੋ ਕਿ ਸਨ, ਅੰਦਰ ਆਇਆ ਜਾਂਦਾ ਹੈ, ਗੱਲਬਾਤ ਕੀਤੀ ਜਾਂਦੀ ਹੈ ਤੇ ਫਿਰ ਅੰਨ੍ਹੇਵਾਹ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਮੋਗਾ ਦੇ ਕਸਬਾ ਕੋਟ ਈਸੇ ਖਾਂ ਦੇ ਵਿੱਚ ਕਲੀਨਿਕ ਦੇ ਵਿੱਚ ਬੈਠੇ ਹੋਏ ਡਾਕਟਰ ਤੇ ਜਦੋਂ ਫਾਇਰਿੰਗ ਹੋਈ ਸੀ, ਤਾਂ ਉਸ ਸਮੇਂ ਤੱਕ ਇਹ ਨਹੀਂ ਪਤਾ ਸੀ ਕਿ ਆਖਿਰਕਾਰ ਇਹ ਬੰਦੇ ਸਿਰਫ ਇਲਾਜ ਕਰਵਾਉਣ ਦੇ ਲਈ ਅੰਦਰ ਜਾ ਰਹੇ ਨੇ ਜਾਂ ਫਿਰ ਇਹਨਾਂ ਦੀ ਮਨਸ਼ਾ ਕੋਈ ਹੋਰ ਹੈ। ਆਪਣੇ ਨਾਲ ਹਥਿਆਰ ਲੈ ਕੇ ਆਏ ਸੀ। 1 ਵਜੇ ਦੇ ਕਰੀਬ ਸਰੇਆਮ ਹੀ ਡਾਕਟਰ ਅਨੀਲਜੀਤ ਕੰਬੋਜ, ਜੋ ਕਿ ਅਦਾਕਾਰਾ ਤਾਨੀਆ ਦੇ ਪਿਤਾ ਨੇ, ਉਹਨਾਂ ਨੂੰ ਗੋਲੀਆਂ ਮਾਰੀਆਂ ਗਈਆਂ ਨੇ। ਅਣਪਛਾਤੇ ਹੀ ਇਸ ਸਮੇਂ ਤੱਕ ਦੱਸੇ ਜਾ ਰਹੇ ਨੇ ਇਹ ਵਿਅਕਤੀ। ਪੁਲਿਸ ਦਾ ਕਹਿਣਾ ਹੈ ਕਿ ਤਫਤੀਸ਼ ਜਾਰੀ ਹੈ। ਇਸ ਸਮੇਂ ਤਾਨੀਆ ਦੇ ਪਿਤਾ ਦੀ ਹਾਲਤ ਬੇਹੱਦ ਹੀ ਨਾਜ਼ੁਕ ਬਣੀ ਹੋਈ ਹੈ। ਉਹਨਾਂ ਨੂੰ ਵੈਂਟੀਲੇਟਰ ਤੇ ਲਗਾ ਦਿੱਤਾ ਗਿਆ। ਡਾਕਟਰਾਂ ਦਾ ਕਹਿਣਾ ਸੀ ਕਿ ਗੋਲੀਆਂ ਆਰ-ਪਾਰ ਵੀ ਹੋਈਆਂ ਨੇ ਅਤੇ ਉਹਨਾਂ ਦੇ ਸਿੱਧੀਆਂ ਆ ਕੇ ਵੱਜੀਆਂ ਵੀ ਨੇ। ਨਰਸਿੰਗ ਹੋਮ ਦੇ ਵਿੱਚ ਉਹ ਮੌਜੂਦ ਸਨ, ਉਸ ਸਮੇਂ ਹੀ ਸਾਰੀ ਘਟਨਾ ਵਾਪਰੀ ਹੈ। ਡਾਕਟਰ ਕੰਬੋਜ ਦੀ ਹਾਲਤ ਗੰਭੀਰ ਬਣੀ ਹੋਈ ਹੈ। ਉਹਨਾਂ ਨੂੰ ਇਲਾਜ ਦੇ ਲਈ ਮੋਗਾ ਦੇ ਸਿਵਲ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ। ਇਸ ਮੌਕੇ ਤੇ ਉੱਥੇ ਦੇ ਡਾਕਟਰਾਂ ਦੇ ਵੱਲੋਂ ਕੀ ਦੱਸਿਆ ਗਿਆ ਹੈ, ਉਹ ਸੁਣ ਲੈਂਦੇ ਹਾਂ ਅਤੇ ਨਾਲ ਹੀ ਪੁਲਿਸ ਦੀ ਮੁੱਢਲੀ ਜਾਣਕਾਰੀ ਦੇ ਵਿੱਚ ਕੀ ਕੁਝ ਸਾਹਮਣੇ ਆਇਆ ਹੈ, ਸੁਣਦੇ ਹਾਂ।
ਤੇ ਡਾਕਟਰ ਅਨਿਲਜੀਤ ਸਿੰਘ ਕੰਬੋਜ ਹੈ, ਕੋਟ ਈਸੇ ਖਾਂ ਤੋਂ, ਉੱਥੇ ਪ੍ਰੈਕਟਿਸ ਕਰਦੇ ਆ, ਹਰਬੰਸ ਨਰਸਿੰਗ ਹੋਮ ਹੈ ਇਹਨਾਂ ਦਾ। ਉੱਥੇ ਕੋਈ ਗੋਲੀ ਮਾਰੀ ਕਿਸੇ ਨੇ। ਕੋਟ ਈਸੇ ਖਾਂ ਤੋਂ ਆਇਆ ਹੈ, ਤਕਰੀਬਨ ਪੌਣਾ ਘੰਟਾ ਪਹਿਲਾਂ ਆਇਆ ਸਾਡੇ ਕੋਲ, 1:15 ਵਜੇ।
ਸਰ, ਕਿੰਨੀਆਂ ਗੋਲੀਆਂ ਲੱਗੀਆਂ ਜੀ?
ਗੋਲੀਆਂ ਨਾ ਜੀ ਮਲਟੀਪਲ ਇਹਨਾਂ ਦੇ ਐਂਟਰੀ ਹੈਗੀ ਹੈ, ਇੱਕ ਐਗਜ਼ਿਟ ਵੂੰਡ ਵੀ ਹੈਗਾ ਰਾਈਟ ਸਾਈਡ ਤੇ। ਵੈਸੇ ਜਿਹੜੀਆਂ ਗੋਲੀਆਂ ਲੱਗੀਆਂ, ਉਹ ਚੈਸਟ ਦੇ ਲੈਫਟ ਸਾਈਡ ਤੇ ਲੱਗੀਆਂ ਹੋਈਆਂ। ਇੱਕ ਗੋਲੀ ਆਰ ਪਾਰ ਵੀ ਨਿਕਲੀ ਹੋਈ ਐਬਡੋਮਨ ਦੇ ਵਿੱਚ ਦੀ।
ਕੀ ਕੰਡੀਸ਼ਨ ਕੀ ਹੈ ਜੀ?
ਕੰਡੀਸ਼ਨ ਸਰ ਇਸ ਵੇਲੇ ਤਾਂ ਕ੍ਰਿਟੀਕਲ ਹੈ, ਪੇਸ਼ੈਂਟ ਵੈਂਟੀਲੇਟਰ ਤੇ ਹੈ, ਬਾਕੀ ਟੀਮ ਆਪਣੀ ਸਾਰੀ ਲੱਗੀ ਹੋਈ ਹੈ।
ਇੱਥੇ ਹਰਬੰਸ ਨਰਸਿੰਗ ਹੋਮ ਤੇ ਦੋ ਅਣਪਛਾਤੇ ਬੰਦੇ ਆਏ ਸੀ, ਜਿਨ੍ਹਾਂ ਨੇ ਪਹਿਲਾਂ ਇਹਨਾਂ ਤੋਂ, ਡਾਕਟਰ ਸਾਹਿਬ ਤੋਂ ਟ੍ਰੀਟਮੈਂਟ ਲਿਆ, ਦਵਾਈ ਵਗੈਰਾ ਦਾ ਪੁੱਛਿਆ। ਫਿਰ ਬਾਅਦ 'ਚ ਇੱਕ ਬੰਦੇ ਨੇ, ਉਹਦੇ ਸੰਬੰਧੀ ਸਾਡੀ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਚੱਲ ਰਹੀ ਹੈ ਤੇ ਜਿਹੜੇ ਬੰਦੇ ਨੇ, ਸੀਸੀਟੀਵੀ ਕੈਮਰਿਆਂ ਤੋਂ ਵੀ ਸਾਨੂੰ ਕਲੂਜ਼ ਮਿਲੇ ਹੈ ਤੇ ਇਹ ਮਾਮਲੇ ਦੀ ਹਰ ਐਂਗਲ ਤੋਂ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਜਲਦੀ ਇਹਨੂੰ ਅਸੀਂ ਟਰੇਸ ਕਰ ਦੇਵਾਂਗੇ।
ਕਾਰਨ ਕੀ ਰਿਹਾ ਸਰ? ਕੋਈ ਥ੍ਰੈਟ ਵਗੈਰਾ ਸੀ ਜਾਂ ਕਿਵੇਂ ਸੀ?
ਉਹ ਅਸੀਂ ਹਰ ਐਂਗਲ ਤੋਂ ਇਨਵੈਸਟੀਗੇਟ ਇਹਨੂੰ ਕਰ ਰਹੇ ਹਾਂ ਤੇ ਜੋ ਵੀ ਕੁਝ ਪਤਾ ਲੱਗਦਾ ਇਨਵੈਸਟੀਗੇਸ਼ਨ ਦੇ ਵਿੱਚ, ਕੋਈ ਹੋਰ ਅਪਡੇਟ ਆਊਗੀ, ਉਹ ਤੁਹਾਨੂੰ ਅਸੀਂ ਦੱਸ ਦੇਵਾਂਗੇ।
ਗੋਲੀਆਂ ਕਿਹਨਾਂ ਦੇ ਲੱਗੀਆਂ ਸਰ? ਕਿੰਨੀਆਂ ਗੋਲੀਆਂ ਲੱਗੀਆਂ?
ਦੋ ਗੋਲੀਆਂ ਇਹਨਾਂ ਦੇ ਲੱਗੀ ਹੈ ਜੀ, ਇੱਕ ਚੈਸਟ ਦੇ ਵਿੱਚ ਥੋੜੇ ਥੱਲੇ ਪਾਸੇ, ਇੱਕ ਬਾਂਹ ਦੇ ਵਿੱਚ ਗੋਲੀਆਂ ਲੱਗੀਆਂ ਤੇ ਹੁਣ ਕੰਡੀਸ਼ਨ ਇਹਨਾਂ ਦੀ ਹਜੇ ਇੱਕ ਵਾਰੀ ਸਟੇਬਲ ਹੈ, ਟ੍ਰੀਟਮੈਂਟ ਇਹਨਾਂ ਦਾ ਚੱਲ ਰਿਹਾ ਹੈ ਜੀ।
ਡਾਕਟਰ ਸਾਹਿਬ ਦੇ ਵਿੱਚ ਲੱਗੀਆਂ ਜੀ ਗੋਲੀਆਂ, ਅਨਿਲ ਕੰਬੋਜ?
ਹਾਂਜੀ, ਡਾਕਟਰ ਸਾਹਿਬ ਦੇ ਲੱਗੀ।
ਤੇ ਸਰ, ਪਹਿਚਾਣ ਚ ਆ ਰਹੇ ਆ?
ਸੀਸੀਟੀਵੀ ਫੁਟੇਜ ਤੋਂ ਸਾਨੂੰ ਕਲੂਜ਼ ਮਿਲੇ ਹੈ ਤੇ ਅੱਗੇ ਜਿਹੜੀ ਫਰਦਰ ਅਪਡੇਟ ਹੋਊਗੀ, ਉਹ ਅਸੀਂ ਤੁਹਾਨੂੰ ਦੱਸ ਦੇਵਾਂਗੇ। ਸਾਡੀ ਇਨਵੈਸਟੀਗੇਸ਼ਨ ਹਰ ਐਂਗਲ ਤੋਂ ਹਜੇ ਚੱਲ ਰਹੀ ਹੈ।